ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਆਪਾਂ ਪਿੰਡ ਲਹਿਰਾ ਮੁਹੱਬਤ, ਜਿਲਾ ਬਠਿੰਡਾ। ਬਾਈ ਦੇਬੀ ਵਪਾਰੀ ਦੇ ਘਰੇ ਖੜੇ ਆ ਬਾਈ ਜੀ। ਬਾਈ ਕੋਲੇ ਇੱਕ ਤਾਂ ਸੂਣ ਵਾਲੀ ਮੱਝ ਵਿਕਾਊ ਆਹ, ਤੇ ਆਹ ਗਾਂ ਆ ਗਈ, ਇਹ ਵੀ ਸੂਣ ਵਾਲੀ ਆ। ਜਿਹੜੇ ਕਾਲੇ ਰੰਗ ਦੀ ਗਾਂ ਖੜੀ ਆ ਸਾਹਮਣੇ, ਇਹ ਆ ਤੋਕੜ ਬਾਈ ਜੀ। ਆਪਾਂ ਲੈ ਲੈਂਦੇ ਹਾਂ ਜਾਣਕਾਰੀ ਬਾਈ ਤੋਂ। ਮਣਿਓ ਤੋਰ ਮੱਝ, ਤੋਰ ਦੇ ਪਹਿਲਾਂ, ਫਿਰ ਦੇਖ। ਮੱਝ ਨੂੰ ਦਿਖਾ ਦਿੰਦੇ ਹਾਂ ਤੋਰ ਕੇ ਤੁਹਾਨੂੰ। ਸੂਣ ਵਾਲੀ ਮੱਝ ਆ, ਪਿੱਠ ਪੁੜੇ ਚੰਗੀ ਹੈ ਤੇ ਥਣ ਲੇਵੇ ਦੀ ਸਾਫ ਆ ਬਾਈ ਜੀ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲਾਂਗੇ ਸਾਰੀ। ਜਿਹੜੇ ਸੂਏ ਆ, ਕਿਵੇਂ ਆ ਕੁਛ, ਲੇਵਾ ਕਰ ਲਓ ਚੈੱਕ। ਨਹੀਂ ਮਾੜਾ ਜਿਹਾ। ਹਾਂ ਵੀ ਮਣੀ, ਕੀ ਹਾਲ ਆ ਬਾਈ?
ਠੀਕ ਆ ਬਾਈ।
ਤੇ ਮੱਝ ਕਿਹੜੇ ਸੂਏ ਸੂਣ ਵਾਲੀ ਆ ਇਹ?
ਇਹ ਤੀਜੇ ਸੂਏ ਸੂ ਬਈ।
ਅੱਛਾ, ਕਿੰਨਾ ਕੁ ਦੁੱਧ ਦੇਊ ਤੇਰੇ ਹਿਸਾਬ?
ਦੁੱਧ ਬਾਈ 14 ਲੀਟਰ ਪਾ ਦੂਗੀ।
ਖੁੱਲਾ?
ਖੁੱਲਾ।
ਤੇ ਕੀ ਕੀਮਤ ਰੱਖਤੀ ਇਹਦੀ?
ਇਹਦੀ ਬਾਈ 1.20।